ਅੱਜ ਮੈਂਬਰ ਪਾਰਲੀਮੈਂਟ ਰਵਨੀਤ ਸਿੰਘ ਬਿੱਟੂ ਔਰ ਮੈਂ, ਕਿਉਂਕਿ ਈਸਟ ਕਨਸਟੀਚੁਐਂਸੀ ਸਾਡੇ ਕਾਫੀ ਪ੍ਰੋਜੈਕਟ ਹੈ ਜਿਹੜੇ ਚੱਲ ਰਹੇ ਹੈ ਔਰ ਐਮਪੀ ਸਾਹਿਬ ਉਹ ਪ੍ਰੋਜੈਕਟ ਪ੍ਰੋਜੈਕਟਾਂ ਤੇ ਵਿਜ਼ਿਟ ਕਰਨਾ ਚਾਹੁੰਦੇ ਸੀਗੇ, ਜਿਹਦੇ 'ਚ ਸਪੈਸ਼ਲ ਜਿਹੜਾ ਅ, ਸ਼ਹੀਦ ਊਧਮ ਸਿੰਘ ਦੇ ਨਾਂ ਤੇ ਕਮਿਊਨਿਟੀ ਸੈਂਟਰ ਬਣਾਇਆ ਗਿਆ, ਆਲਮੋਸਟ ਉਹ ਕੰਪਲੀਟ ਹੈ, ਕਿਉਂਕਿ ਅਸੀਂ ਉਹ ਦੇਖਣਾ ਚਾਹੁੰਦੇ ਸੀ ਕੋਈ ਉਹਦੇ 'ਚ ਕਮੀ ਤਾਂ ਨਹੀਂ ਰਹਿ ਗਈ। ਤੇ ਇੱਕ ਛਿਆਹਠ ਕੇਵੀ ਦਾ ਸਬ ਸਟੇਸ਼ਨ ਹੈ ਜਿਹੜਾ ਟਿੱਬਾ ਰੋਡ ਤੇ ਬਣਾਇਆ ਗਿਆ ਹੈ। ਉਹ ਟਿੱਬਾ ਰੋਡ ਤੇ ਹੀ ਦੋ ਸਕੂਲ ਹੈ ਜਿਨ੍ਹਾਂ ਦਾ ਕੰਮ ਚੱਲ ਰਿਹਾ ਔਰ ਉਹਦੇ ਨਾਲ ਬੱਤੀ ਸੈਕਟਰ 'ਚ ਇੱਕ ਅਸੀਂ ਕਲੱਬ ਬਣਾ ਰਹੇ ਹਾਂ ਉਸ ਦੇ ਇਲਾਕੇ ਦੇ ਲੋਕਾਂ ਵਾਸਤੇ। ਸੋ ਅਸੀਂ ਵਿਜ਼ਿਟ ਕਰਨ ਜਾਣਾ ਸੀ, ਸਾਨੂੰ ਤਾਂ ਪਤਾ ਹੀ ਨਹੀਂ, ਅਸੀਂ ਤਾਂ ਅੰਦਰ ਬੈਠੇ ਹਾਂ ਕਿ ਆ ਬਾਹਰੋਂ ਲੌਕ ਕਿਉਂ ਹੋ ਗਿਆ, ਸਾਡੇ ਤਾਂ ਨੌਲੇਜ ਹੀ ਨਹੀਂ ਹੈ।
ਕੋਈ ਪ੍ਰਸ਼ਾਸਨ ਨਾਲ ਗੱਲਬਾਤ ਹੋਈ? ਤੁਸੀਂ ਕਿ ਪੁੱਛਿਆ ਕਿ ਹਾਂ ਵੀ ਕਿਉਂ ਬੰਦ ਕੀਤਾ ਗਿਆ?
ਨਹੀਂ, ਐਸਾ ਆ ਸਰਪ੍ਰਾਈਜ਼, ਕਿਉਂਕਿ ਮੈਂ ਤਾਂ ਹੁਣ ਜਦੋਂ ਆਇਆ ਬਾਹਰ, ਜਦੋਂ ਮੈਂ ਅੰਦਰ ਆਇਆ ਤੇ ਮੈਨੂੰ ਕਿਸੇ ਨੇ ਇਹ ਗੱਲ ਕਹੀ ਨਹੀਂ ਅਸੀਂ ਲੌਕ ਕਰਨ ਲੱਗੇ ਹਾਂ। ਮੈਂ ਕਿਹਾ ਐਮਪੀ ਸਾਹਿਬ ਨੂੰ ਅ, ਮੈਂ ਲੈ ਕੇ ਜਾਣਾ ਤੇ ਹੁਣ ਆਇਆ ਤੇ ਹੁਣ ਬੰਦ ਹੈ। ਬੇਸਿਕਲੀ ਕੀ ਹੈ, ਆ ਜਿਹੜੇ ਪ੍ਰੋਜੈਕਟਾਂ ਦੀ ਮੈਂ ਗੱਲ ਕਰ ਰਿਹਾ, ਸ਼ਹੀਦ ਊਧਮ ਸਿੰਘ ਦੇ ਨਾਂ ਤੇ ਕਮਿਊਨਿਟੀ ਸੈਂਟਰ, ਛਿਆਹਠ ਕੇਵੀ ਦਾ ਸਬ ਸਟੇਸ਼ਨ, ਇੱਕ ਸਾਡਾ ਹੋਰ ਕਲੱਬ ਬਣ ਰਿਹਾ, ਦੋ ਸਕੂਲ ਬਣ ਰਹੇ ਆ। ਬੇਸਿਕਲੀ ਐਮਪੀ ਸਾਹਿਬ ਉਹ ਪ੍ਰੋਜੈਕਟਾਂ ਤੇ ਵਿਜ਼ਿਟ ਕਰਨਾ ਚਾਹੁੰਦੇ ਸੀ, ਕਿਉਂਕਿ ਮੇਰਾ ਹਲਕਾ ਹੈ, ਉਹ ਕਾਂਗਰਸ ਵੇਲੇ ਅਸੀਂ ਸ਼ੁਰੂ ਕੀਤੇ ਸੀਗੇ ਤੇ ਉਹ ਉੱਥੇ ਜਾਣ ਤੋਂ ਸਾਨੂੰ ਰੋਕਤਾ ਗਿਆ। ਮੈਨੂੰ ਨਹੀਂ ਪਤਾ ਕੀ ਰੀਜ਼ਨ ਕੀ ਹੈ।
ਉਹ ਪ੍ਰੋਜੈਕਟ ਕੰਪਲੀਟ ਹੋ ਚੁੱਕੇ ਨੇ ਜੀ, ਕਹਿੰਦੇ ਵੀ ਉਹ ਉਦਘਾਟਨ ਕਰਨ ਵਾਸਤੇ।
ਨਾ ਨਾ, ਉਦਘਾਟਨ ਦਾ ਤਾਂ ਕੰਮ ਹੀ ਕੋਈ ਨਹੀਂ ਹੈ।
ਹਾਂਜੀ, ਕੰਪਲੀਟ।
ਹਜੇ ਤਾਂ ਪ੍ਰੋਜੈਕਟ ਚੱਲ ਰਹੇ ਹੈ।
ਅੱਛਾ ਜੀ।
ਮਤਲਬ ਕਿਸੇ ਦੇ ਪੇਂਟ ਹੋਣਾ ਹੈ, ਕਿਸੇ ਦੇ ਟਾਈਲਾਂ ਲੱਗਣੀਆਂ ਹੈ, ਇਹੋ ਜਿਹਾ ਕੁਝ ਨਹੀਂ ਹੈ। ਉਹ ਪ੍ਰੋਜੈਕਟਾਂ ਤੇ ਤਾਂ ਤੁਸੀਂ ਲੋਕ ਵੀ ਜਾ ਸਕਦੇ ਹੋ, ਇਹ ਤਾਂ ਪਬਲਿਕ ਦੇ ਪ੍ਰੋਜੈਕਟ ਹੈ, ਕੋਈ ਵੀ ਜਾ ਸਕਦਾ। ਬਟ ਆਹ this is totally unfortunate. ਇਹ ਅੱਜ ਤੱਕ ਕਦੀ ਨਹੀਂ ਹੋਇਆ ਕਿ ਇਦਾਂ ਰੋਕਣ ਦੀ ਕੋਸ਼ਿਸ਼ ਕੀਤੀ ਜਾਵੇ।
ਪੁਲਿਸ ਕਹਿ ਰਹੀ ਹੈ ਕਿ ਸੁਰੱਖਿਆ ਨੂੰ ਲੈ ਕੇ ਕੀਤਾ ਵਾ।
ਸੁਰੱਖਿਆ
ਕਿਹੜੀ ਸਰਕਾਰ ਵੇਲੇ ਪ੍ਰੋਜੈਕਟ ਆਇਆ ਸੀਗਾ ਜੀ? ਉਹ ਕਿਹੜੀ ਸਰਕਾਰ ਵੇਲੇ?
ਕਾਂਗਰਸ ਵੇਲੇ, ਕਿਉਂਕਿ ਈਸਟ ਕਨਸਟੀਚੁਐਂਸੀ ਦਾ ਮੈਂ ਐਮਐਲਏ ਰਿਹਾ। ਅਸੀਂ ਉੱਥੇ ਗਿਆਰਾਂ ਸਕੂਲ ਲੈ ਕੇ ਆਏ ਸੀਗੇ, ਜਿਹੜੇ ਕਿ ਤਿੰਨ ਇੱਕ ਕੰਪਲੀਟ ਹੋ ਕੇ ਹੈਂਡਓਵਰ ਹੋ ਗਿਆ ਔਰ ਦੋ ਦਾ ਕੰਮ ਚੱਲ ਰਿਹਾ, ਬਾਕੀ ਰੁਕੇ ਹੋਏ ਆ। ਤੇ ਸ਼ਹੀਦ ਊਧਮ ਸਿੰਘ ਦੇ ਨਾਂ ਤੇ ਕਮਿਊਨਿਟੀ ਸੈਂਟਰ, ਜਿਹਦੇ ਵਿੱਚ ਅ, ਦੋ ਮਲਟੀਪਰਪਸ ਹਾਲ ਬਣ ਬਣੇ ਹੈ ਔਰ ਜਿਹਦੇ 'ਚ ਸੀਨੀਅਰ ਸਿਟੀਜ਼ਨ ਹੋਮ, ਬੱਚਿਆਂ ਵਾਸਤੇ ਅ, ਸਿਲਾਈ ਮਸ਼ੀਨ ਵਾਸਤੇ ਇੱਕ ਹਾਲ ਬਣਿਆ ਔਰ ਕੰਪਿਊਟਰ ਵਾਸਤੇ ਇੱਕ ਲੜਕੀਆਂ ਵਾਸਤੇ ਹਾਲ ਬਣਿਆ। ਉਹ ਅਸੀਂ ਜਾ ਕੇ ਵਿਜ਼ਿਟ ਕਰਨਾ ਚਾਹੁੰਦੇ ਸੀ, ਉਹ ਕੰਮ ਕਿੱਥੇ ਤੱਕ ਪਹੁੰਚਿਆ, ਕਿਉਂਕਿ ਉਸ ਇਲਾਕੇ ਦੇ ਵਿੱਚ ਈਡਬਲਯੂਐਸ ਕਲੋਨੀ ਹੈ, ਗਰੀਬ ਪਰਿਵਾਰ ਰਹਿੰਦੇ ਹੈ ਤੇ ਉਹਨਾਂ ਦੇ ਦੁੱਖ ਸੁੱਖ ਵਾਸਤੇ ਜਾਂ ਉਹਨਾਂ ਦੀ ਖੁਸ਼ੀ ਗਮ ਵਾਸਤੇ ਉਹ ਚੀਜ਼ਾਂ ਬਣਾਈਆਂ ਗਈਆਂ ਸੀ। ਔਰ ਇਹਦੇ ਨਾਲ ਟਿੱਬਾ ਰੋਡ ਦੇ ਉੱਤੇ ਛਿਆਹਠ ਕੇਵੀ ਦਾ ਸਬ ਸਟੇਸ਼ਨ ਹੈ, ਕਿਉਂਕਿ ਉੱਥੇ ਲਾਈਟ ਦੀ ਬੜੀ ਸਮੱਸਿਆ ਸੀ, ਦੋ ਲੱਖ ਲੋਕ ਲਾਈਟ ਤੋਂ ਵਾਂਝੇ ਸੀਗੇ, ਉਹ ਲੱਗਣ ਨਾਲ ਲਾਈਟ ਦੀ ਸਮੱਸਿਆ ਹਮੇਸ਼ਾ ਵਾਸਤੇ ਖਤਮ ਹੋ ਗਈ।
ਤੇ ਹੁਣ ਤੁਹਾਡੀ ਅਗਲੀ ਸਟ੍ਰੈਟਜੀ ਕੀ?
ਤੀਜਾ ਸਾਡਾ ਟਿੱਬਾ ਰੋਡ ਤੇ ਇੱਕ ਸਕੂਲ ਸੀਗਾ ਮਹਾਤਮਾ ਇਨਕਲੇਵ ਦੇ ਵਿੱਚ, ਉਹ ਵੀ ਸਕੂਲ ਸੇਮ ਜਿਹੜਾ ਸਕੂਲ ਦਾ ਉਦਘਾਟਨ ਹੋਇਆ ਇਹਦੇ ਵਰਗਾ ਬਣ ਰਿਹਾ, ਅਸੀਂ ਉਹ ਵਿਜ਼ਿਟ ਕਰਨਾ ਚਾਹੁੰਦੇ ਸੀ, ਲੇਕਿਨ ਆ ਰੋਕਤਾ ਗਿਆ। ਇਹ ਹੁਣ ਐਮਪੀ ਸਾਹਿਬ ਆ ਰਹੇ।
ਪ੍ਰਧਾਨ ਜੀ, ਏਸੀਪੀ ਤੇ ਐਸਐਚਓ ਹੈਗੇ ਆ, ਉਹਨਾਂ ਦੀ ਕੀ ਗੱਲਬਾਤ ਚੱਲ ਰਹੀ ਹੈ ਵੀ ਜਾਣ ਦੇਣਗੇ, ਨਹੀਂ ਜਾਣ ਦੇਣਗੇ?
ਦੇਖੋ, ਉਹਨਾਂ ਨੂੰ ਉਹਨਾਂ ਉਹਨਾਂ ਨੂੰ ਸ਼ਾਇਦ ਅ, ਕੋਈ ਮਿਸਅੰਡਰਸਟੈਂਡਿੰਗ ਇਹ ਹੈ ਕਿ ਕੋਈ ਕੋਈ ਐਜੀਟੇਸ਼ਨ ਹੈ ਜਾਂ ਕੁਝ ਇਹੋ ਜਿਹਾ, ਇਹੋ ਜਿਹਾ ਕੁਝ ਨਹੀਂ ਹੈ।
ਸੰਸਦ ਨਾਲ ਕੀ ਗੱਲ ਹੋ ਰਹੀ ਹੈ?
We are just going to visit our projects, ਕਿਉਂਕਿ ਕਾਂਗਰਸ ਦੇ ਪ੍ਰੋਜੈਕਟ ਹੈ, ਕਾਂਗਰਸ ਨੇ ਸ਼ੁਰੂ ਕੀਤੇ ਆ, ਉਹ ਤਾਂ ਇੱਕ ਆਮ ਲੇਮੈਨ ਵੀ ਜਾ ਕੇ ਉਹ ਦੇਖ ਸਕਦਾ ਹੈ, ਕਿਉਂਕਿ ਉਹ ਲੋਕਾਂ ਵਾਸਤੇ ਚੀਜ਼ਾਂ ਬਣੀਆਂ।
ਆ ਹੁਣ ਬੰਦ ਕਰਨ ਨੂੰ ਕਿੱਦਾਂ ਦੇਖਦੇ ਹੋ ਆਹ ਕਾਰਵਾਈ ਜਿਹੜੀ ਕੀਤੀ ਗਈ ਹੈ ਪੁਲਿਸ ਦੁਆਰਾ?
ਹੁਣ ਤੁਸੀਂ ਅੱਗੇ ਕੀ ਕਰਨ ਜਾ ਰਹੇ ਹੋ?
ਹਾਂ, this is unfortunate. ਤੁਸੀਂ ਅ, ਪੁਰਾਣੇ ਲੋਕ ਹੋ ਔਰ ਫੋਰਥ ਪਿੱਲਰ ਹੋ ਡੈਮੋਕ੍ਰੇਸੀ ਦਾ। ਤੁਸੀਂ ਦੱਸੋ ਵੀ ਅੱਜ ਤੱਕ ਕਦੀ ਇਹ ਹੋਇਆ? ਤੁਸੀਂ ਸਾਨੂੰ ਉੱਥੇ ਐਂਟਰ ਨਾ ਹੋਣ ਦਿਓ। ਚਲੋ, this is your right, ਸਰਕਾਰ ਹੈ, you can do this, but ਆਹ ਐਕਟ ਹੈ ਕਿ ਐਮਪੀ ਨੂੰ ਬੰਦ ਕਰ ਦੇਣਾ।
Sanjay ਜੀ, ਤੁਹਾਨੂੰ ਲੱਗਦਾ,
ਮੈਂ ਜਸਟ ਪੰਦਰਾਂ ਮਿੰਟ ਪਹਿਲਾਂ ਅੰਦਰ ਐਂਟਰ ਹੋਇਆ ਤੇ ਮੈਨੂੰ ਵੀ ਆ ਹੁਣ ਮੈਂ ਹੁਣ ਰੱਸੀ ਹੁਣ ਦੇਖ ਰਿਹਾ।
ਠੀਕ ਹੈ।
ਸੰਜੇ ਜੀ, ਤੁਸੀਂ ਲਿਖਿਆ ਕਿ ਸੀ ਇਹ ਜਿਹੜਾ ਉਹ ਪ੍ਰੋਜੈਕਟ ਹੈਗਾ ਅੱਜ ਜਨਤਾ ਨੂੰ ਸਮਰਪਿਤ ਕਰਾਂਗੇ, ਕੀ ਤੁਹਾਨੂੰ ਲੱਗਦਾ ਕਿ ਤੁਹਾਨੂੰ ਉਦਘਾਟਨ ਕਰਨ ਤੋਂ ਰੋਕਿਆ ਗਿਆ ਇਹ ਕਿ ਹੁਣ ਆਪਣੇ ਪ੍ਰੋਜੈਕਟ
ਆ
ਕਿਉਂਕਿ ਜਿਹੜੇ ਮੈਸੇਜ ਆਇਆ ਵਾ।
ਆਪ ਕਰਨਗੇ ਉਹ?
ਦੇਖੋ, ਇਹ ਛੋਟੀ ਗੱਲ ਤੋਂ ਮੈਂ ਕਰਨਾ, ਕਿਉਂਕਿ ਕਈ ਵਾਰੀ ਕੀ ਹੁੰਦਾ, ਜਿਹੜਾ ਸਕੂਲ ਦਾ ਉਦਘਾਟਨ ਅ, ਕੇਜਰੀਵਾਲ ਔਰ ਸੀਐਮ ਸਾਹਿਬ ਕਰਕੇ ਗਏ ਹੈ, ਇਹ ਵੀ ਬਹੁਤ ਪੁਰਾਣਾ ਤਿਆਰ ਸੀਗਾ, ਲੇਕਿਨ ਉਦਘਾਟਨ ਦੀ ਵੇਟ ਹੋ ਰਹੀ ਸੀਗੀ। ਹੁਣ ਇਲੈਕਸ਼ਨ ਕੋਡ ਲੱਗ ਜਾਣਾ, ਇਲੈਕਸ਼ਨ ਕੋਡ ਤੋਂ ਬਾਅਦ ਫਿਰ ਨਵੀਆਂ ਸਰਕਾਰਾਂ ਵੇਲੇ ਨਵੇਂ ਅ, ਕੀ ਹੁੰਦਾ ਡਿਸੀਜਨ। ਲੇਕਿਨ ਇਹ ਇੱਕ ਪ੍ਰੋਜੈਕਟ ਜਿਹੜਾ ਵਾ, ਕਮਿਊਨਿਟੀ ਸੈਂਟਰ ਜਿਹੜਾ ਊਧਮ ਸਿੰਘ ਦੇ ਨਾਮ ਵਾਲਾ ਹੈ, ਉਹ ਆਲਮੋਸਟ ਰੈਡੀ ਹੈ ਤੇ ਅਸੀਂ ਕੋਈ ਹੈਂਡਓਵਰ ਨਹੀਂ ਕਰਨ ਜਾ ਰਹੇ।
ਕੀ ਤੁਹਾਨੂੰ ਲੱਗਦਾ ਕਿ ਇਸ ਦਾ ਉਦਘਾਟਨ ਕਰਨ ਤੋਂ ਰੋਕਿਆ ਗਿਆ ਤੁਹਾਨੂੰ, ਸਿਰਫ ਇਹ ਤਾਂ ਨਜ਼ਰਬੰਦ ਕੀਤਾ ਗਿਆ ਵਾ?
ਇਹਨਾਂ ਨੂੰ ਇਹ ਡਰ ਸੀਗਾ ਵੀ ਅਸੀਂ ਜਾ ਕੇ ਉੱਥੇ ਰ- ਕੋਈ ਉਦਘਾਟਨ ਕਰ ਦਿਆਂਗੇ ਜਾਂ ਕੁਝ ਕਰ ਦਿਆਂਗੇ। ਬਟ ਇਸ ਚੀਜ਼ ਦਾ ਡਰ ਕਿਉਂ ਹੈ? ਜਦ ਕਾਂਗਰਸ ਵੇਲੇ ਬਣਿਆ, ਅਸੀਂ ਸ- ਉਹਦਾ ਪ੍ਰੋਜੈਕਟ ਪਾਸ ਕੀਤਾ, ਜਗ੍ਹਾ ਗਲਾਡਾ ਤੋਂ ਦਵਾਈ, ਪੰਜ ਕਰੋੜ ਰੁਪਇਆ ਗਲਾਡਾ ਤੋਂ ਦਵਾਇਆ, ਟੈਂਡਰ ਉਦੋਂ ਹੋਏ, ਵਰਕ ਆਰਡਰ ਉਦੋਂ ਹੋਏ, ਬੰਨ ਉਦੋਂ ਦਾ ਰਿਹਾ। ਤੇ ਇੱਕ ਐਮਪੀ, ਇੱਕ ਐਮਐਲਏ ਜਾਂ ਇੱਕ ਹਲਕਾ ਇੰਚਾਰਜ ਲਗਾ ਲਓ ਜਾਂ ਐਕਸ ਐਮਐਲਏ ਲਗਾ ਲਓ, ਡਿਸਟ੍ਰਿਕਟ ਪ੍ਰੈਜ਼ੀਡੈਂਟ ਆ ਮੈਂ, ਅਸੀਂ ਮੌਕੇ ਤੇ ਜਾ ਕੇ ਦੇਖ ਵੀ ਨਹੀਂ ਸਕਦੇ?
ਅੱਛਾ, ਨਹੀਂ ਆ ਲੱਗਦਾ ਤੁਹਾਨੂੰ ਕਿ ਸੁਰੱਖਿਆ ਲਈ ਜਿਹੜੀਆਂ ਰੱਸੀਆਂ ਬੰਨੀਆਂ ਗਈਆਂ ਨੇ?
ਤੇ ਤੁਹਾਡਾ ਹੁਣ ਅਗਲਾ ਪਲਾਨ ਕੀ ਹੈ ਜੀ?
ਸੁਰੱਖਿਆ ਕਾਹਦੀ ਜੀ? ਕੱਲ੍ਹ ਨੂੰ ਹੁਣ ਇਲੈਕਸ਼ਨ ਲੜਨਾ ਹੈ ਬਿੱਟੂ ਜੀ ਨੇ ਪਾਰਲੀਮੈਂਟ ਦਾ ਤੇ ਲੋਕਾਂ 'ਚ ਹੀ ਘੁੰਮਣਾ ਹੈ, ਤੇ ਉਹ 'ਚ ਕ- ਉਹਦੇ ਸੁ- ਸੁਰੱਖਿਆ ਵਾਲਾ ਕੀ ਇਸ਼ੂ ਹੈਗਾ? ਸਾਨੂੰ ਬਾਹਰ ਕਿਹੜਾ ਕਿਸ ਨੇ ਕੋਈ ਗੋਲੀਆਂ ਮਾਰ ਦੇਣੀਆਂ ਕਿ ਗੇਟ ਦੇ ਅੰਦਰ ਅਸੀਂ ਬਚ ਜਾਵਾਂਗੇ? ਇਹੋ ਜਿਹਾ ਕੁਝ ਨਹੀਂ ਹੈ।
ਤੁਹਾਡੀ ਹੁਣ ਅੱਗੇ ਸਟ੍ਰੈਟਜੀ ਕੀ ਹੈ ਜੀ?
ਐਮਪੀ ਸਾਹਿਬ ਆ ਰਹੇ ਆ ਨੀਚੇ, ਉਹ ਡ- ਸ- ਕਮਿਸ਼ਨਰ ਸਾਹਿਬ ਨਾਲ ਗੱਲ ਕਰਨਗੇ। Let's see. ਅਸੀਂ ਤਾਂ ਉਹਨਾਂ ਪ੍ਰੋਜੈਕਟਾਂ ਤੇ ਜਾਣਾ ਹੀ ਜਾਣਾ ਹੈ। ਅੱਜ ਨਹੀਂ ਜਾਣ ਦੇਣਗੇ, ਸ਼ਾਮ ਨੂੰ ਚੱਲ ਜਾਂਗੇ, ਸ਼ਾਮ ਨੂੰ ਨਹੀਂ ਕੱਲ੍ਹ ਚੱਲ ਜਾਂਗੇ। ਇਹ ਉੱਥੇ ਤਾਂ ਤੁਸੀਂ ਵੀ ਜਾ ਸਕਦੇ ਹੋ, ਕੋਈ ਵੀ ਜਾ ਸਕਦਾ ਹੈ। Nobody can stop anyone.
ਜਿਹੜੀ ਸਿਕਿਉਰਿਟੀ ਕੀ ਮਾਮਲਾ ਜੀ? ਗੇਟ ਬੰਦ ਕੀਤਾ ਗਿਆ ਸਰ, ਕੀ ਮਾਮਲਾ ਕੀ ਹੈ?
ਸਾਡੇ ਨਹੀਂ, ਸਾਡੇ ਅਫਸਰ ਅੰਦਰ। ਮਾਮਲਾ ਕੋਈ ਨਹੀਂ, ਵੈਸੇ ਪ੍ਰੋਟੈਕਸ਼ਨ ਵਾਸਤੇ ਖੜੇ, ਸਿਕਿਉਰਿਟੀ ਵਾਸਤੇ ਖੜੇ ਹਾਂ, ਕੋਈ ਐਸੀ ਗੱਲ ਨਹੀਂ।
ਨਹੀਂ, ਬਾਹਰੋਂ ਕ- ਬੰਦ ਕੀਤਾ ਗਿਆ ਨਾ ਗੇਟ?
ਨਾ ਨਾ, ਬੰਦ ਥੋੜ੍ਹਾ, ਖੁੱਲ੍ਹਾ ਹੀ ਹੈ ਜੀ, ਖੁੱਲ੍ਹਾ ਹੀ ਹੈ ਜੀ।
ਹਾਂਜੀ, ਨਹੀਂ, ਰੱਸੀਆਂ ਨਾਲ ਬੰਨਿਆ ਗਿਆ ਸਰ ਗੇਟ ਨੂੰ ਬੰਦ।
ਨਹੀਂ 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 ਸਰ, ਨਹੀਂ, ਖੁੱਲ੍ਹਾ ਹੀ ਆ, ਅਸੀਂ ਖੜੇ ਹਾਂ ਪ੍ਰੋਟੈਕਸ਼ਨ, ਸਾਡੇ ਅਫਸਰ ਸਾਹਿਬਾਨ ਬਹੁਤ ਰਹਿ ਰਹੇ ਅੰਦਰ, ਉਹਦੀ ਪ੍ਰੋਟੈਕਸ਼ਨ ਵਾਸਤੇ ਖੜੇ ਹਾਂ ਅਸੀਂ।
ਨਹੀਂ, ਰੱਸੀਆਂ ਨਾਲ ਗੇਟ ਬੰਦ ਕਰਨਾ
ਵੈਸੇ ਹੀ ਕੀਤਾ, ਕੋਈ ਪ- ਗਲਤ ਅਨਸਰ ਕੋਈ ਅੰਦਰ ਨਾ ਜਾਵੇ ਅਨਸਰ।
ਨਹੀਂ ਪੁਲਿਸ ਤੋਂ ਨਹੀਂ, ਮਤਲਬ ਤੁਹਾਨੂੰ ਲੱਗਦਾ ਵੀ ਪੁਲਿਸ ਖੜਿਆਂ ਦਾ ਕਿਸੇ ਨੂੰ ਡਰ ਨਹੀਂ ਹੈਗਾ, ਤੁਸੀਂ ਬਾਹਰੋਂ ਜਿਹੜਾ ਕੁੰਡੇ ਬੰਦ ਕੀਤੇ ਗਏ ਨੇ?
ਨਹੀਂ ਨਹੀਂ, ਕੋਈ ਵੀ ਬੰਦਾ ਕੋਈ ਗਲਤ ਅਨਸਰ ਕੋਈ ਸ਼ਰਾਰਤ ਨਾ ਕਰੇ, ਇਸ ਕਰਕੇ ਖੜੇ ਹਾਂ ਅਸੀਂ। ਬਾਕੀ ਆਉਣ ਜਾਣ ਦੀ ਕੋਈ ਪ੍ਰੋਟੈਕਸ਼ਨ
ਬਿੱਟੂ ਜੀ ਕੋਲ ਵੈਸੀ ਪ੍ਰੋਟੈਕਸ਼ਨ ਬਹੁਤ ਹੈਗੀ ਹੈ, ਪ੍ਰੋਟੈਕਸ਼ਨ ਦੀ।
ਨਹੀਂ ਨਹੀਂ ਨਹੀਂ, ਉਹ ਤੁਹਾਨੂੰ ਪਤਾ ਇਲੈਕਸ਼ਨ ਦੇ ਨਾ ਤੇ ਸਖਤਾਈ ਥੋੜ੍ਹੀ ਹੁੰਦੀ ਹੈ।
ਨਹੀਂ, ਬਾਕੀ ਨਹੀਂ ਲੀਡਰਾਂ
ਵੈਸੇ ਹੀ ਸਿਕਿਉਰਿਟੀ ਪ੍ਰੋਟੈਕਸ਼ਨ ਵਾਸਤੇ ਖੜੇ ਹਾਂ ਅਸੀਂ, ਕੋਈ ਉੱਦਾਂ ਨਹੀਂ ਖੜੇ ਹੈਗੇ, ਕਿਸੇ ਨੂੰ ਰੋਕਣ ਵਾਸਤੇ ਨਹੀਂ ਖੜੇ ਅਸੀਂ, ਪ੍ਰੋਟੈਕਸ਼ਨ ਵਾਸਤੇ।
ਨਹੀਂ ਲੀਡਰਾਂ ਨੂੰ ਉਹ ਕਹਿੰਦੇ ਜੀ ਸਾਨੂੰ ਕਹਿੰਦੇ ਅੰਦਰ ਬੰਦ ਕਰ ਦਿੱਤਾ ਗਿਆ ਜੀ।
ਨਹੀਂ ਨਹੀਂ, ਅਸੀਂ ਨਹੀਂ ਬੰਨੀ, ਉਹ ਤਾਂ ਪ੍ਰੋਟੈਕਸ਼ਨ ਵਾਸਤੇ ਖੜੀ ਹੈ।
ਰੱਸੀ ਤੁਸੀਂ ਬੰਨੀ ਆ?
ਨਹੀਂ ਨਹੀਂ ਨਹੀਂ, ਸਾਨੂੰ ਨਹੀਂ ਪਤਾ ਕਿਹਨੇ ਬੰਨੀ ਹੈ, ਪ੍ਰੋਟੈਕਸ਼ਨ ਵਾਸਤੇ ਖੜੇ ਹਾਂ ਅਸੀਂ।